ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸਰਨਾ। ਮਿਲੇ ਦਾਨ ਸੰਤ ਰੇਨ ਜਿਹ ਲਗ ਭਉਜਲ ਤਰਨਾ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੇ। ਦੇਹੋ ਦਰਸ ਮਨ ਚਾਉ ਭਗਤ ਇਹੋ ਮਨ ਠਹਿਰਾਵੇ। ਬਲੋ ਚਰਾਗ ਅੰਧਾਰ ਮੈਂ ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਕਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਨਵਤਾ ਦੇ ਬਗੀਚੇ ਵਿੱਚ ਇੱਕ ਐਸਾ ਫੁੱਲ ਨੇ ਜਿਸ ਨਾਲ ਸਾਰਾ ਬਗੀਚਾ ਸ਼ਿੰਗਾਰਿਆ ਹੋਇਆ ਹੈ, ਸਾਰੇ ਬਗੀਚੇ ਦੀ ਰੌਣਕ ਬਣ ਗਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਮਦ ਬਾਰੇ ਜਨਮ ਸਾਖੀ 'ਚ ਇੰਜ ਲਿਖਿਆ ਹੈ: ਸੰਮਤ ਪੰਦਰਾਂ ਸੌ ਛੱਬੀ ਪ੍ਰਗਟੇ ਜਗਤ ਉਧਾਰਨ ਈਸ। ਬਿਕਰਮੀ ਸੰਮਤ ਪੰਦਰਾਂ ਸੌ ਛੱਬੀ, ਉਸ ਦੌਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ। ਬਹੁਤੀ ਤਪਸ਼ ਤੋਂ ਬਾਅਦ ਜੈਸੇ ਸਾਵਣ ਦੇ ਬੱਦਲ ਬਰਸਦੇ ਨੇ, ਜਦ ਪਾਪਾਂ ਦੀ ਤਪਸ਼ ਵੱਧ ਜਾਏ ਤਾਂ ਫਿਰ ਅਕਾਲ ਪੁਰਖ ਰਹਿਮਤ ਦੇ ਘਰ ਵਿੱਚ ਆ ਕੇ ਗਿਆਨ ਦੀ ਵਰਸ਼ਾ ਕਰਦਾ ਹੈ, ਸ਼ਾਂਤੀ ਦੀ ਵਰਸ਼ਾ ਕਰਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਉਸ ਦੌਰ ਦੇ ਵਿੱਚ ਇਸ ਦੇਸ਼ ਦੇ ਅੰਦਰ ਹੋਇਆ ਹੈ ਜਦ ਸਾਰੇ ਦਾ ਸਾਰਾ ਦੇਸ਼ ਸਿਆਸੀ ਤਲ ਤੇ ਗੁਲਾਮੀ ਦੀ ਜ਼ੰਜੀਰਾਂ ਦੇ ਜਕੜਿਆ ਹੋਇਆ ਸੀ, ਆਰਥਿਕ ਤਲ ਤੇ ਬਿਲਕੁਲ ਕੰਗਾਲ, ਧਾਰਮਿਕ ਤਲ ਤੇ ਬਿਲਕੁਲ ਪਖੰਡੀ ਔਰ ਸਮਾਜਿਕ ਤਲ ਤੇ ਬਿਲਕੁਲ ਕਲ ਤੇ ਕਲੇਸ਼ ਦੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਹਰ ਪੱਖੋਂ ਮਨੁੱਖ ਜਕੜਿਆ ਹੋਇਆ, ਪਕੜਿਆ ਹੋਇਆ, ਬੱਝਿਆ ਹੋਇਆ। ਸਮੇਂ ਦੇ ਗੁਜ਼ਰਨ ਦੇ ਨਾਲ ਇਹ ਜ਼ੰਜੀਰਾਂ ਬੋਝ ਬਣਦੀਆਂ ਗਈਆਂ।
ਔਰ ਇਹਨਾਂ ਹੀ ਜ਼ੰਜੀਰਾਂ ਤੋਂ ਬੋਝਲ ਹੋ ਕੇ ਜੀਵਾਂ ਨੇ ਫਰਿਆਦ ਕੀਤੀ, ਜਿਸ ਦਾ ਦ੍ਰਿਸ਼ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੰਜ ਖਿੱਚਦੇ ਨੇ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਵਿਹਲਾ। ਕਲੇਸ਼ ਨਾਲ ਪ੍ਰਿਥਵੀ ਭਰ ਗਈ, ਉਸਨੇ ਜੋਦੜੀ ਕੀਤੀ। ਜਕੜੇ ਹੋਏ, ਪਕੜੇ ਹੋਏ, ਗ੍ਰਿਫਤ ਹੋਏ ਮਨੁੱਖ ਲਈ ਇੱਕੋ ਹੀ ਰਸਤਾ ਰਹਿ ਜਾਂਦਾ ਹੈ, ਜੋਦੜੀ, ਪ੍ਰਾਰਥਨਾ। ਔਰ ਉਹ ਆਪਣੇ ਆਪ ਨੂੰ ਦਇਆ ਦਾ ਪਾਤਰ ਸਮਝਦਾ ਹੈ ਤੇ ਮੇਰੇ ਤੇ ਦਇਆ ਕੀਤੀ ਜਾਏ। ਇਸ ਤਰ੍ਹਾਂ ਉਸ ਦੇ ਅੰਦਰੋਂ ਜੋਦੜੀ ਨਿਕਲਦੀ ਹੈ। ਕਦੀ ਕਦੀ ਸਮੁੱਚੀ ਕੌਮ ਗ੍ਰਿਫਤ ਵਿੱਚ ਆ ਜਾਂਦੀ ਹੈ ਤਾਂ ਉੱਥੇ ਕੌਮੀ ਪੱਧਰ ਤੇ ਜੋਦੜੀ ਆਉਂਦੀ ਹੈ, ਅਰਦਾਸ ਆਉਂਦੀ ਹੈ, ਪ੍ਰਾਰਥਨਾ ਆਉਂਦੀ ਹੈ। ਪਰ ਕਦੀ ਕਦੀ ਐਸਾ ਹੁੰਦਾ ਹੈ ਕਿ ਸਾਰਾ ਦੇਸ਼ ਬੰਧਨਾਂ ਦੇ ਵਿੱਚ ਪੈ ਜਾਂਦਾ ਹੈ। ਬੰਧਨ ਦੇ ਵਿੱਚ ਪਏ ਹੋਏ ਸਮੂਹ ਦੇਸ਼ਵਾਸੀ ਫਰਿਆਦ ਕਰਦੇ ਨੇ, ਜੋਦੜੀ ਕਰਦੇ ਨੇ, ਤਰਲੇ ਲੈਂਦੇ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਲਿਖਦੇ ਨੇ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਵਿਹਲਾਏ। ਸੰਤ ਕਵੀ ਤੁਲਸੀ ਦਾ ਵੀ ਐਸਾ ਕਹਿਣਾ ਹੈ, ਜਬ ਜਬ ਹੋਏ ਧਰਮ ਕੀ ਹਾਨੀ, ਬਾਹੜੈ ਅਸੁਰ ਅਭਨ ਅਭਿਮਾਨੀ, ਤਬ ਤਬ ਵਿਵਧ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਬਾੜੇ ਅਸੁਰ ਅਧਮ ਅਭਿਮਾਨੀ, ਜਦ ਦੈਂਤ ਵਧ ਜਾਣ, ਅਸੁਰ ਵਧ ਜਾਣ, ਅਧਮ ਮਤ ਦੇ ਲੋਕੀ ਵਧ ਜਾਣ, ਬਾੜੇ ਅਸੁਰ ਅਧਮ ਅਭਿਮਾਨੀ, ਤਬ ਤਬ ਵਿਵਧ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਉਦੋਂ ਹੀ ਅਕਾਲ ਪੁਰਖ ਆਪਣੀਆਂ ਦੈਵੀ ਸ਼ਕਤੀਆਂ ਕਿਸੇ ਕਾਇਆ ਦੇ ਅੰਦਰ ਪਾ ਕੇ ਜਗਤ ਦਾ ਕਲਿਆਣ ਕਰਦਾ ਹੈ, ਜੀਵਾਂ ਦਾ ਉਧਾਰ ਕਰਦਾ ਹੈ। ਦਸਮ ਗ੍ਰੰਥ ਦੇ ਵਿੱਚ ਵੀ ਐਸੇ ਵਾਕ ਮਿਲਦੇ ਨੇ, ਜਬ ਜਬ ਹੋਏ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਦ ਅਰਿਸ਼ਟਪਣੇ ਨਾਲ, ਅਨਰਥ ਨਾਲ ਸਾਰੀ ਸ੍ਰਿਸ਼ਟੀ ਭਰ ਜਾਏ, ਉਦੋਂ ਅਵਤਾਰਾਂ ਦਾ ਆਗਮਨ ਹੁੰਦਾ ਹੈ ਔਰ ਹੁੰਦਾ ਰਿਹਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਮਦ ਦੀ ਦੌਰ ਸਮੇਂ ਸਮੁੱਚੇ ਦਾ ਸਮੁੱਚਾ ਦੇਸ਼ ਸਿਆਸੀ ਤਲ ਤੇ ਗੁਲਾਮ ਸੀ, ਆਰਥਿਕ ਤਲ ਤੇ ਕੰਗਾਲ ਸੀ, ਸਮਾਜਿਕ ਤਲ ਤੇ ਕਲ ਕਲੇਸ਼ ਦੀ ਜ਼ਿੰਦਗੀ ਜੀ ਰਿਹਾ ਸੀ ਔਰ ਧਾਰਮਿਕ ਤੌਰ ਤੇ ਸਿਰਫ ਪਖੰਡ ਤੋਂ ਇਲਾਵਾ ਹੋਰ ਕੁਝ ਵੀ ਰਹਿ ਨਹੀਂ ਗਿਆ ਸੀ।
ਇਸ ਤਰ੍ਹਾਂ ਦਾ ਜਕੜਿਆ ਹੋਇਆ, ਪਕੜਿਆ ਹੋਇਆ ਮਨੁੱਖ, ਉਹਦੇ ਸਾਹਮਣੇ ਇੱਕੋ ਹੀ ਰਸਤਾ ਰਹਿ ਜਾਂਦਾ ਹੈ, ਜੋਦੜੀ, ਫਰਿਆਦ, ਤਰਲੇ। ਤੋ ਦੇਸ਼ ਵਾਸੀਆਂ ਨੇ ਤਰਲੇ ਲਏ, ਜੋਦੜੀ ਕੀਤੀ, ਫਰਿਆਦ ਕੀਤੀ ਉਸ ਪਰਿਪੂਰਨ ਪ੍ਰਮਾਤਮਾ ਦੇ ਅੱਗੋਂ, ਜਿਸ ਦਾ ਜ਼ਿਕਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਬਾਣੀ 'ਚ ਕਰਦੇ ਨੇ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਵਿਲਾਏ, ਸੱਚੇ ਸੁਣਿਆ ਕੰਨ ਦੇ, ਧੀਰਕ ਦੇਵੇ ਸਹਿਜ ਸੁਭਾਇ। ਇੰਦਰੇ ਨੂੰ ਫਰਮਾਇਆ, ਉਠਾ ਛੈ ਬਰਲਾਏ। ਤੱਪੀ ਹੋਈ ਧਰਤੀ ਨੂੰ ਵੇਖ ਕੇ ਅਕਾਲ ਪੁਰਖ ਨੇ ਇੰਦਰ ਨੂੰ ਹੁਕਮ ਕੀਤਾ, ਬਦਲਾਂ ਨੂੰ ਹੁਕਮ ਕੀਤਾ, ਬਰਸੋ। ਇੰਦਰੇ ਨੂੰ ਫਰਮਾਇਆ, ਬਰਸੋ ਕਿਰਪਾਧਾਰ। ਗੁਰੂ ਨੂੰ ਬੱਦਲ ਨਾਲ ਤਸ਼ਬੀਹ ਦਿੱਤੀ ਹੈ। ਪ੍ਰਭੂ ਸਾਗਰ ਹੈ, ਗੁਰੂ ਬੱਦਲ ਹੈ। ਬੱਦਲ ਸਾਗਰ ਤੋਂ ਉਤਪੰਨ ਹੁੰਦੇ ਨੇ, ਗੁਰੂ ਅਵਤਾਰ ਪ੍ਰਭੂ ਤੋਂ ਆਉਂਦੇ ਨੇ। ਸਾਗਰ ਜਦ ਥਾਂ ਥਾਂ ਤੇ ਬਰਸਣਾ ਚਾਹੁੰਦਾ ਹੈ, ਬੱਦਲ ਬਣਦਾ ਹੈ। ਨਾਰਾਇਣ ਜਦ ਨਰਾਂ ਦਾ ਉਧਾਰ ਕਰਨਾ ਚਾਹੁੰਦਾ ਹੈ ਤਾਂ ਉਹ ਸ਼ਬਦ ਬਣਦਾ ਹੈ, ਗੁਰੂ ਬਣਦਾ ਹੈ। ਤਦੀ ਤੇ ਭੱਟ ਕਹਿੰਦੇ ਨੇ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਉਸ ਨਾਰਾਇਣ ਨੇ ਕਲਾ ਧਾਰ ਕੇ ਇਹ ਕਾਇਆ ਧਾਰਨ ਕੀਤੀ ਹੈ, ਜਗਤ ਦੇ ਕਲਿਆਣ ਹਿੱਤ, ਜਗਤ ਦੇ ਉਧਾਰ ਹਿੱਤ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਤਰੀਕੇ ਨਾਲ ਜਗਤ ਜੀਵਨ ਦਾ ਉਧਾਰ ਕਰਨ ਲਈ ਸੰਮਤ ਪੰਦਰਾਂ ਸੌ ਛੱਬੀ ਦੇ ਰਾਏ ਭੋਏ ਦੀ ਤਲਵੰਡੀ, ਹੁਣ ਨਾਮ ਨਨਕਾਣਾ ਔਰ ਅਸਥਾਨ ਮੁਲਕ ਪਾਕਿਸਤਾਨ, ਉੱਥੇ ਆਪ ਦਾ ਆਗਮਨ ਹੋਇਆ। ਜਨਮ ਸਾਖੀ ਦੇ ਵਿੱਚ ਐਸੇ ਬੋਲ ਲਿਖੇ ਨੇ। ਸੰਮਤ ਪੰਦਰਾਂ ਸੌ ਛੱਬੀ ਪ੍ਰਗਟੇ ਜਗਤ ਉਧਾਰਨ ਈਸ, ਕਾਰਤਿਕ ਰੁੱਤ ਸਰਦ ਪੂਰਨ ਮਾਸੀ, ਸ਼ੁਭ ਮਹੂਰਤ ਸ਼ੁਭ ਲਗਨ ਪ੍ਰਗਾਸੀ। ਅਰਧ ਰੈਨ ਬੀਤੀ ਘਟ ਕਾਪਰ, ਨਾਨਕ ਜਨਮ ਲਿਓ ਕਾਲੂ ਘਰ। ਕੱਤਕ ਦੀ ਪੂਰਨਮਾਸ਼ੀ ਪੰਦਰਾਂ ਸੌ ਛੱਬੀ ਬਿਕਰਮੀ ਸੰਮਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰਾਏ ਭੋਏ ਦੀ ਤਲਵੰਡੀ ਵਿੱਚ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਪਿਤਾ ਕਲਿਆਣ ਦਾਸ ਜੀ ਦੇ ਘਰ ਆਗਮਨ ਹੋਇਆ, ਜਨਮ ਹੋਇਆ।
ਸਭ ਤੋਂ ਪਹਿਲੇ ਇਸ ਬਾਲਕ ਦੇ ਦੀਦਾਰ ਤੁਲਸਾਂ ਦਾਈ ਨੇ ਕੀਤੇ। ਹੈਰਾਨ ਹੋਈ, ਚਕਿਤ ਹੋਈ। ਅੱਜ ਤੱਕ ਜਿਤਨੇ ਬਾਲਕ ਜਗਤ ਵਿੱਚ ਆਏ, ਰੋਂਦੇ ਹੀ ਆਏ। ਇਹ ਪਹਿਲਾ ਬਾਲਕ ਹੈ, ਹੱਸਦਾ ਹੋਇਆ ਆਇਆ ਹੈ, ਮੁਸਕਰਾਉਂਦਾ ਹੋਇਆ ਆਇਆ ਹੈ। ਦਰਅਸਲ ਜੋ ਰੋਂਦੇ ਹੋਏ ਆਉਂਦੇ ਨੇ ਤਾਂ ਮਿਲ ਜਾਂਦਾ ਹੈ ਉਹਨਾਂ ਤੋਂ ਇਸ਼ਾਰਾ, ਰੋਣਗੇ, ਰੁਲਾਣਗੇ। ਪਰ ਕਦੀ ਕਦਾਈ ਜੋ ਹੱਸਦੇ ਹੋਏ ਆਉਂਦੇ ਨੇ, ਮੁਸਕਰਾਉਂਦੇ ਹੋਏ ਆਉਂਦੇ ਨੇ, ਉਹ ਫਿਰ ਜਗਤ ਵਿੱਚ ਮੁਸਕਰਾਹਟਾਂ ਵੰਡਦੇ ਨੇ, ਰੋਣਿਆਂ ਨੂੰ ਹਾਸਿਆਂ ਦੇ ਵਿੱਚ ਬਦਲਦੇ ਨੇ, ਗਮਾਂ ਨੂੰ ਖੁਸ਼ੀਆਂ ਦੇ ਵਿੱਚ ਬਦਲਦੇ ਨੇ, ਬਰਬਾਦੀਆਂ ਨੂੰ ਆਬਾਦੀਆਂ ਦੇ ਜੋ ਹੈ ਬਦਲਦੇ ਨੇ, ਨੇਸਤੋ ਨਾਬੂਦ ਇਲਾਕੇ ਨੂੰ ਤਾਮੀਰੀ ਰੁਚੀਆਂ ਦੇ ਵਿੱਚ ਬਦਲਦੇ ਨੇ। ਹੱਸਦੇ ਹੋਏ, ਮੁਸਕਰਾਉਂਦੇ ਹੋਏ ਇਸ ਬਾਲਕ ਦੀ ਛਵੀ ਵੇਖ ਕੇ ਤੁਲਸਾਂ ਤੇ ਨਿਹਾਲ ਹੋਈ, ਗਦ ਗਦ ਹੋਈ। ਇਤਿਹਾਸ ਦੇ ਵਿੱਚ ਇਸ ਦਾਈ ਦਾ ਨਾਮ ਵੀ ਅਮਰ ਹੋ ਗਿਆ, ਕਿਉਂਕਿ ਉਸਨੇ ਇੱਕ ਐਸੇ ਬਾਲਕ ਦੇ ਦਰਸ਼ਨ ਕੀਤੇ ਜੋ ਵਾਸਤਵਿਕ ਅੰਮ੍ਰਿਤਮਈ ਸੀ, ਅੰਮ੍ਰਿਤ ਦਾ ਕੁੰਡ ਸੀ, ਜਗਤ ਨੂੰ ਅੰਮ੍ਰਿਤ ਦੇਣ ਲਈ ਆਇਆ, ਜਗਤ ਨੂੰ ਸਕੂਨ ਦੇਣ ਲਈ ਆਇਆ। ਔਰ ਸੁਤੇ ਸਿੱਧ ਇਹ ਦਾਈ ਜੋ ਅਕਸਰ ਬੱਚਿਆਂ ਨੂੰ ਖਿਡਾਉਂਦੀ ਰਹੀ ਔਰ ਬੱਚਿਆਂ ਦੇ ਜਨਮ ਸਮੇਂ ਮਦਦ ਕਰਦੀ ਰਹੀ, ਅੱਜ ਇਸ ਦੇ ਬਾਲਕ ਦੇ ਅੱਗੋਂ ਹੱਥ ਜੁੜ ਗਏ ਨੇ। ਅੱਜ ਤੇ ਨਿਢਾਲ ਹੋਈ ਏ ਔਰ ਨਿਹਾਲ ਵੀ ਹੋਈ ਏ, ਨਿਢਾਲ ਹੋਈ ਏ ਪ੍ਰਾਰਥਨਾ ਕਰਨ ਲਈ। ਕਹਿੰਦੇ ਨੇ ਜਦ ਅਧਿਆਤਮਿਕ ਸ਼ਕਤੀ ਆਪਣੇ ਪੂਰਨ ਜੋਗਨ ਦੇ ਵਿੱਚ ਉਜਾਗਰ ਹੋਵੇ, ਅਗਲਾ ਝੁਕ ਜਾਂਦਾ। ਝੁਕ ਗਈ ਏ ਤੁਲਸਾ ਔਰ ਇਸ ਨੂੰ ਕੋਈ ਦੈਵੀ ਸਕੂਨ ਆਪਣੇ ਅੰਦਰ ਮਹਿਸੂਸ ਹੋਇਆ। ਇਸਨੇ ਬਾਹਰ ਆ ਕੇ ਦੱਸਿਆ ਵੀ, ਐਸਾ ਬਾਲਕ ਮੈਂ ਦੇਖਿਆ, ਹੈਰਾਨ ਹੋ ਕੇ ਮੈਂ ਇਹ ਆਖਾਂਗੀ, ਇਹ ਤੇ ਚੰਨ ਵਰਗਾ ਹੈ, ਇਹ ਤੇ ਸੂਰਜ ਵਰਗਾ ਹੈ, ਇਹ ਤੇ ਜਗਤ ਦੇ ਹਨੇਰੇ ਨੂੰ ਦੂਰ ਕਰਨ ਲਈ ਆਇਆ ਹੈ। ਠੀਕ ਲਿਖਿਆ ਹੈ ਭਾਈ ਗੁਰਦਾਸ ਜੀ ਨੇ, ਜਦ ਅਰਦਾਸ ਜਗਤ ਦੇ ਜੀਵਾਂ ਨੇ ਅਕਾਲ ਪੁਰਖ ਨੇ ਸੁਣੀ, ਜਗਤ ਦੇ ਜੀਵਾਂ ਦੀ ਫਰਿਆਦ ਜੋਦੜੀ ਨੂੰ ਉਸ ਪ੍ਰਭੂ ਨੇ ਸੁਣਿਆ। ਸੁਣੀ ਅਰਦਾਸ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਫਿਰ ਗੁਰੂ ਨਾਨਕ ਜੈਸੀ ਅਜ਼ੀਮ ਸ਼ਖਸੀਅਤ ਨੂੰ ਜਗਤ ਦੇ ਵਿੱਚ ਭੇਜੇ। ਅੱਧੀ ਰਾਤ ਜਦ ਬਤੀਤ ਹੋ ਗਈ, ਅੰਮ੍ਰਿਤ ਵੇਲਾ ਆਰੰਭ ਹੋਣ ਲੱਗਾ ਹੈ। ਇੱਕ ਅੰਮ੍ਰਿਤਮਈ ਮੂਰਤੀ ਦਾ ਆਗਮਨ ਤ੍ਰਿਪਤਾ ਜੀ ਦੇ ਕੁੱਖੋਂ ਹੋਇਆ ਹੈ। ਅਰਧ ਰੈਨ ਬੀਤੀ ਘਟ ਕਾਬਰ, ਨਾਨਕ ਜਨਮ ਲਿਓ ਕਾਲੂ ਘਰ। ਪ੍ਰਾਤ ਭਈ ਪ੍ਰੋਹਤ ਬੁਲਵਾਇਆ, ਹਰੀ ਦਿਆਲ ਤੈ ਨਾਮ ਸੁਹਾਇਆ। ਬੇਦੀ ਪਰੰਪਰਾ ਦੇ ਮੁਤਾਬਕ ਔਰ ਦੇਸ਼ ਦੀ ਪ੍ਰਾਚੀਨ ਸੰਸਕ੍ਰਿਤੀ ਦੇ ਮੁਤਾਬਕ ਪੁਰੋਹਿਤ ਜੀ ਨੂੰ ਬੁਲਾਇਆ ਗਿਆ। ਹਰਦਿਆਲ ਪੁਰੋਹਿਤ ਬੜੇ ਸੀਲ ਸੁਭਾਅ ਦਾ ਸੀ, ਰੱਬੀ ਭੈ ਵਾਲਾ ਸੀ ਔਰ ਇਲਮੇ ਨਜੂਮ ਦੇ ਵਿੱਚ, ਜੋਤਿਸ਼ ਵਿੱਦਿਆ ਦੇ ਵਿੱਚ ਵੀ ਮਾਹਿਰ ਸੀ। ਆ ਕੇ ਬਾਲਕ ਨੂੰ ਦੇਖਿਆ, ਗੋਦ ਵਿੱਚ ਜੋ ਹੈ ਲਿਆ ਔਰ ਆਮਦ ਦਾ ਸਮਾਂ ਪਿਤਾ ਕਲਿਆਣ ਦਾਸ ਤੇ ਦਾਈ ਤੋਂ ਪੁੱਛਿਆ। ਸਾਰੀ ਜਾਣਕਾਰੀ ਲੈਣ ਤੋਂ ਬਾਅਦ ਪੁਰੋਹਿਤ ਜੀ ਸ਼ੁਭ ਬਚਨ ਅਲਾਇਆ, ਇਹ ਬਾਲਕ ਰਾਇਨ ਸਿਰ ਰਾਇਆ। ਇਹ ਬੱਚਾ ਤੇ ਕੋਈ ਬਾਦਸ਼ਾਹਾਂ ਦਾ ਬਾਦਸ਼ਾਹ ਆਇਆ ਹੈ, ਕੋਈ ਦੈਵੀ ਸੰਪਦਾ ਦੇ ਨਾਲ ਮਾਲਾ ਮਾਲ, ਅਧਿਆਤਮਕ ਗੁਣਾਂ ਦਾ ਖਜ਼ਾਨਾ ਲੈ ਕੇ ਆਇਆ ਹੈ। ਇਹ ਤੇ ਕੋਈ ਰੱਬੀ ਮਹਿਕ ਲੈ ਕੇ ਆਇਆ ਹੈ, ਇਹ ਤੇ ਕੋਈ ਰੱਬੀ ਨੂਰ ਲੈ ਕੇ ਆਇਆ। ਇਹ ਬਾਲਕ ਰਾਇਨ ਸਿਰ ਰਾਇਆ, ਇਹ ਬਾਲਕ ਜੋਗਨ ਸਿਰ ਜੋਗੀ, ਇਹ ਬਾਲਕ ਹੈ ਪਰਮ ਵਿਯੋਗੀ। ਇਹ ਤੇ ਜੋਗੀਆਂ ਦਾ ਕੋਈ ਸਿਰਮੌਰ ਜੋਗੀ ਹੈ, ਇਹ ਤੇ ਬਾਦਸ਼ਾਹਾਂ ਦਾ ਕੋਈ ਸਿਰਮੌਰ ਬਾਦਸ਼ਾਹ ਹੈ। ਇਹ ਬਾਲੰ ਨਾਥਨ ਸਿਰ ਨਾਥ, ਇਸ ਬਾਲਕ ਕੀ ਅਗਮ ਅਗਾਧ। ਛਤਰਪਤੀ ਹੋਏ ਤਿਸਕੇ ਦਾਸ, ਇਹ ਬਾਲਕ ਸ਼ੁਭ ਗੁਣ ਕੀ ਰਾਸ। ਇਹ ਬਾਲਕ ਤੇ ਸ਼ੁਭ ਗੁਣਾਂ ਦੀ ਖਾਣ ਹੈ। ਜਗਤ ਦੇ ਛਤਰਪਤੀ, ਜਗਤ ਦੇ ਸਿਰਮੌਰ ਮਨੁੱਖ, ਜੋ ਇਲਮ ਦੇ ਸਿਰਮੌਰ ਹੋਣਗੇ, ਧਨ ਦੇ ਸਿਰਮੌਰ ਹੋਣਗੇ, ਸਤਾ ਦੇ ਸਿਰਮੌਰ ਹੋਣਗੇ, ਇਹਨਾਂ ਦੇ ਸਿਰ ਇਸ ਬਾਲਕ ਦੇ ਕਦਮਾਂ ਤੇ ਝੁਕਦੇ ਰਹਿਣਗੇ। ਉਹ ਇਸ ਬਾਲਕ ਦੀ ਪਰਿਕਰਮਾ ਕਰਨਗੇ, ਉਹ ਇਸ ਬਾਲਕ ਦੇ ਅੱਗੋਂ ਹੱਥ ਜੋੜ ਕੇ ਖੜੇ ਹੋਣਗੇ। ਹਰੀ ਦਿਆਲ ਦੀ ਇਹ ਭਵਿਸ਼ਬਾਣੀ, ਹਰੀ ਦਿਆਲ ਦੇ ਇਹ ਬੋਲ ਦਰਅਸਲ ਉਸ ਆਉਣ ਵਾਲੀ ਘਟਨਾ ਦਾ ਖਾਕਾ ਖਿੱਚਦੇ ਸਨ ਜੋ ਬਿਲਕੁਲ ਸਹੀ ਉਤਰਿਆ, ਜਿਸ ਦਾ ਚਿੱਤਰ ਬਿਲਕੁਲ ਸਹੀ ਬਣਿਆ।
ਬਾਲਪਣਾ ਤ੍ਰਿਪਤਾ ਜੀ ਦੀ ਗੋਦ ਵਿੱਚ ਬਤੀਤ ਹੋਇਆ, ਤੁਲਸਾਂ ਦਾਈ ਦੀ ਗੋਦ ਵਿੱਚ ਬਤੀਤ ਹੋਇਆ ਔਰ ਰਾਏ ਭੋਇੰ ਦੀ ਤਲਵੰਡੀ ਦੀ ਇੱਕ ਛੋਟੀ ਜਿਹੀ ਹਵੇਲੀ ਪਿਤਾ ਕਲਿਆਣ ਦਾਸ ਦੀ ਉਹਦੇ ਵਿਹੜੇ 'ਚ ਬਤੀਤ ਹੋਇਆ। ਪਰ ਇਸ ਤਰ੍ਹਾਂ ਦਾ ਨੂਰ ਕਦੀ ਵਿਹੜੇ 'ਚ ਰਹਿ ਸਕਦਾ ਹੈ, ਕਦੀ ਕਮਰੇ ਦੇ 'ਚ ਰਹਿ ਸਕਦਾ ਹੈ? ਪੈਰਾਂ ਨੇ ਚੱਲਣਾ ਸਿੱਖਿਆ, ਗੁਣਾਂ ਨੇ ਵਧਣਾ ਸਿੱਖਿਆ, ਹੱਥਾਂ ਨੇ ਹਿੱਲਣਾ ਸਿੱਖਿਆ, ਰੱਬੀ ਮਹਿਕ ਨੇ ਉਛਲਣਾ ਸਿੱਖਿਆ। ਆਪ ਘਰ ਤੋਂ ਬਾਹਰ ਕੀ ਆਏ, ਮਾਨੋ ਜਗਤ ਵਿੱਚ ਨੂਰ ਆ ਗਿਆ, ਸਕੂਨ ਆ ਗਿਆ, ਸ਼ਾਂਤੀ ਆ ਗਈ। ਛੋਟੇ ਛੋਟੇ ਬੱਚਿਆਂ ਦਾ ਸੰਗ। ਅਕਸਰ ਬੱਚੇ ਬੱਚਿਆਂ ਦੇ ਵਿੱਚ ਖੇਡਦੇ ਨੇ, ਛੀਨਾ ਝਪਦੀ ਆਉਂਦੀ ਹੈ, ਲੜਦੇ ਨੇ, ਲੜਾਉਂਦੇ ਨੇ, ਬੱਚਿਆਂ ਦੀ ਦੁਨੀਆ। ਪਰ ਇਹ ਤੇ ਕੋਈ ਅਜੀਬੋ ਗਰੀਬ ਬੱਚਾ ਆਇਆ ਹੈ, ਖੇਡਣ ਦੇ ਚ ਰੁਚੀ ਨਹੀਂ, ਖਿਡਾਉਣ ਦੇ ਚ ਰੁਚੀ ਨਹੀਂ, ਜਪਣ ਦੇ ਚ ਜੋ ਰੁਚੀ ਹੈ, ਨਾਮ ਜਪਾਣ ਦੇ ਚ ਰੁਚੀ ਹੈ। ਦੂਰ ਦ੍ਰਿਸ਼ਟੀ ਐਸੀ ਕਿ ਮਾਸੂਮ ਬੱਚਿਆਂ ਦੀ ਸੁਭਾਵਿਕ ਫਿਤਰਤ ਤੇ ਖੇਡਣ ਦੀ ਆਉਂਦੀ ਹੈ, ਇਹਨਾਂ ਦੀ ਖੇਡ ਦੇ ਉੱਤੇ ਬੰਦਗੀ ਦੀ ਮੋਹਰ ਲਾਈ ਹੈ। ਗੁਰਦੁਆਰਾ ਬਾਲ ਲੀਲਾ ਸਾਹਿਬ ਕਰਕੇ ਨਨਕਾਣਾ ਸਾਹਿਬ ਦੇ ਵਿੱਚ ਮੌਜੂਦ ਹੈ। ਗੁਰੂ ਨਾਨਕ ਦੀ ਆਮਦ ਕਰਕੇ ਰਾਏ ਭੋਏ ਦੀ ਤਲਵੰਡੀ ਦਾ ਨਾਮ ਨਨਕਾਣਾ ਸਾਹਿਬ ਪੈ ਗਿਆ। ਉਂਝ ਪੂਰਾ ਲਫ਼ਜ਼ ਹੈ ਨਾਨਕ ਆਣਾ, ਜਿਸ ਧਰਤੀ ਨੇ ਨਾਨਕ ਨੂੰ ਲਿਆਂਦਾ। ਰਾਏ ਭੋਏ ਦੀ ਤਲਵੰਡੀ ਨੇ ਨਾਨਕ ਨੂੰ ਲਿਆਂਦਾ, ਨਾਨਕ ਨੂੰ ਬੁਲਾਇਆ, ਨਾਨਕ ਆਣਾ, ਤੇ ਇੰਜ ਪ੍ਰਚਲਿਤ ਸ਼ਬਦ ਹੋ ਗਿਆ ਨਨਕਾਣਾ। ਬੱਚਿਆਂ 'ਚ ਖੇਡਦੇ ਨੇ, ਖਿਡਾਉਂਦੇ ਨੇ, ਪਰ ਬੋਲਦੇ ਕੀ ਨੇ? ਸਤਨਾਮ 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 ਜਪਦੇ ਨੇ, ਜਪਾਉਂਦੇ ਨੇ। ਇਸ ਢੰਗ ਨਾਲ ਖੇਡਣਾ ਕਿ ਖੇਡ ਬੰਦਗੀ ਬਣ ਜਾਏ, ਇਸ ਢੰਗ ਨਾਲ ਖੇਡਣਾ ਕਿ ਖੇਡ ਇਬਾਦਤ ਬਣ ਜਾਏ। ਖੇਡ ਨੂੰ ਇਬਾਦਤ ਬਣਾਇਆ ਤਦੀ ਤੇ ਖੇਡਣ ਵਾਲੀ ਥਾਂ ਤੇ ਇਤਨਾ ਸ਼ਾਨਦਾਰ ਗੁਰਦੁਆਰਾ ਬਣਿਆ ਜਿੱਥੇ ਹਮੇਸ਼ਾ ਸਤਸੰਗ ਹੁੰਦੇ ਰਹੇ। ਲੋਕੀ ਬਾਲਕ ਗੁਰੂ ਨਾਨਕ ਦੀ ਛਵੀਆਂ ਤੋਂ, ਉਸ ਬਾਲ ਲੀਲਾ ਤੋਂ, ਉਸ ਪ੍ਰਭੂ ਦੀ ਲੀਲਾ ਦਾ ਗਿਆਨ ਲੈਂਦੇ ਰਹੇ, ਈਸ਼ਵਰੀ ਸਿਧਾਂਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਰਹੇ। ਬਚਪਨ ਐਸੀ ਖੇਡਾਂ ਵਿੱਚ ਬਤੀਤ ਹੋਇਆ ਜੋ ਵਾਸਤਵਿਕ ਖੇਡ ਨਹੀਂ ਸੀ, ਬੰਦਗੀ ਸੀ। ਜੋ ਵਾਸਤਵਿਕ ਖੇਡ ਨਹੀਂ ਸੀ, ਇਬਾਦਤ ਸੀ। ਕਦਮ ਥੋੜੇ ਹੋਰ ਵਧੇ, ਔਰ ਹੱਥ ਥੋੜੇ ਹੋਰ ਉਮੜੇ, ਨਿਗਾਹਾਂ ਜ਼ਰਾ ਹੋਰ ਦੂਰ ਗਈਆਂ। ਤੋ ਪਿਤਾ ਕਾਲੂ ਜੀ ਦੀ ਸੋਚਣੀ, ਬਾਲਕ ਨੂੰ ਪੜ੍ਹਨੇ ਪਾਈਏ। ਆਪ ਨੇ ਮੌਲਵੀ ਦੇ ਕੋਲ ਪਾਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਫਾਰਸੀ ਪੜ੍ਹਨ ਲਈ। ਫਾਰਸੀ ਦੀ ਜਿਹੜੀ ਮੁਹਾਰਨੀ ਹੈ ਉਹ ਅਲਫ ਤੋਂ ਆਰੰਭ ਹੁੰਦੀ ਹੈ। ਤੇ ਜਦ ਮੌਲਵੀ ਨੇ ਤਖਤੀ ਤੇ ਅਲਫ ਲਿਖਿਆ ਤੇ ਗੁਰੂ ਨਾਨਕ ਨੂੰ ਆਖਿਆ ਅਲਫ, ਤੇ ਗੁਰੂ ਨਾਨਕ ਬੋਲ ਪਏ, ਮੌਲਵੀ ਜੀ ਅਲਫ ਦੇ ਮਾਇਨੇ। ਇਹ ਪਹਿਲਾ ਹੀ ਬੱਚਾ ਸੀ ਔਰ ਇਸ ਤਰ੍ਹਾਂ ਦਾ ਪਹਿਲਾ ਸਵਾਲ ਮੌਲਵੀ ਦੇ ਸਾਹਮਣੇ ਜਿਸ ਨੇ ਅਲਫ ਦਾ ਮਾਇਨਾ ਪੁੱਛਿਆ ਹੋਵੇ। ਪਹਿਲੀ ਦਫਾ ਮੌਲਵੀ ਨੂੰ ਵੀ ਪਤਾ ਚੱਲਿਆ ਕਿ ਮਾਇਨੇ ਤੇ ਮੈਂ ਵੀ ਨਹੀਂ ਜਾਣਦਾ ਜਦ ਕਿ ਮੈਂ ਪੜ੍ਹਾ ਰਿਹਾ। ਕਹਿਣ ਲੱਗਾ, ਨਾਨਕ ਜੀ ਅਲਫ ਦੇ ਕੋਈ ਮਾਇਨੇ ਨਹੀਂ। ਅਲਫ ਬੇਮਾਇਨੀ ਹੈ? ਹਾਂ, ਬੇਮਾਇਨੀ। ਇਹ ਦੋ ਚਾਰ ਅਲਫਾਜ਼ ਜਦ ਜੁੜਦੇ ਨੇ ਔਰ ਪੂਰਾ ਅਲਫਾਜ਼ ਜਦ ਬਣਦਾ ਹੈ ਉਸ ਦੇ ਤੇ ਕੋਈ ਮਾਇਨੇ ਹੁੰਦੇ ਨੇ, ਅਲਫ ਦੇ ਕੋਈ ਮਾਇਨੇ ਨਹੀਂ।
ਅਲਫ ਤੋਂ ਕੋਈ
ਤਾਂ ਇੱਕਦਮ ਨਾਨਕ ਜੀ ਖੜੇ ਹੋ ਗਏ, ਮੌਲਵੀ ਜੀ ਫਿਰ ਬੇਮਾਇਨੀ ਅਲਫ ਮੈਂ ਨਹੀਂ ਪੜ੍ਹਨਾ। ਮਜਬੂਰ ਹੋ ਕੇ ਪਿਤਾ ਕਲਿਆਣ ਦਾਸ ਜੀ ਨੇ ਪੰਡਤ ਪਾਸ ਬਿਠਾਇਆ ਵੀ ਚਲੋ ਇੱਥੇ ਪ੍ਰਚਲਿਤ ਭਾਸ਼ਾ ਉਹਦੀ ਮੁਹਾਰਨੀ ਸਿੱਖੇ। ਉਸ ਜ਼ਮਾਨੇ ਜੋ ਪ੍ਰਚਲਿਤ ਭਾਸ਼ਾ ਸੀ, ਨਾਮ ਉਸਦੇ ਅਨੇਕਾਂ ਸਨ, ਅੱਜ ਉਸ ਨੂੰ ਗੁਰਮੁਖੀ ਆਖਿਆ ਜਾਂਦਾ ਹੈ, ਪੰਜਾਬੀ ਆਖਿਆ ਜਾਂਦਾ ਹੈ। ਪਾਂਧੇ ਨੇ ਊੜਾ ਐੜਾ ਲਿਖਿਆ ਹੈ ਔਰ ਨਾਨਕ ਨੂੰ ਪੜ੍ਹਾਉਣਾ ਆਰੰਭ ਕੀਤਾ ਹੈ ਔਰ ਆਖਿਆ, ਨਾਨਕ ਜੀ ਪੜ੍ਹੋ ਊੜਾ। ਇੱਥੇ ਵੀ ਸਤਿਗੁਰੂ ਦਾ ਉਹੀ ਪ੍ਰਸ਼ਨ, ਪਾਂਧਾ ਜੀ ਊੜੇ ਦੇ ਅਰਥ, ਪਹਿਲੇ ਅਰਥ ਦੱਸੋ, ਫਿਰ ਮੈਂ ਪੜ੍ਹਾਂ, ਫਿਰ ਮੈਂ ਸਮਝਾਂ, ਫਿਰ ਮੈਂ ਲਿਖਾਂ। ਇੱਥੇ ਵੀ ਪ੍ਰੋਹਤ ਜੀ ਨੇ ਉਹੀ ਕੁਛ ਆਖਿਆ ਜੋ ਪਹਿਲੇ ਮੌਲਵੀ ਨੇ ਆਖਿਆ। ਨਾਨਕ ਜੀ ਊੜੇ ਦੇ ਕੋਈ ਅਰਥ ਨਹੀਂ। ਦੋ ਚਾਰ ਸ਼ਬਦ ਜਦ ਜੁੜਦੇ ਨੇ ਤੇ ਪੂਰਨ ਜਦ ਸ਼ਬਦ ਬਣਦਾ ਹੈ ਉਸ ਦੇ ਤੇ ਅਰਥ ਹੁੰਦੇ ਨੇ। ਇਸ ਇੱਕ ਸ਼ਬਦ ਦੇ ਅਰਥ ਨਹੀਂ ਨੇ, ਇਸ ਇੱਕ ਅਲਫਾਜ਼ ਦੇ ਅਰਥ ਨਹੀਂ ਨੇ।
ਤੋ ਊੜਾ ਬੇਅਰਥ ਹੈ? ਹਾਂ, ਬੇਅਰਥ ਹੈ। ਤੋ ਬੇਅਰਥ ਊੜਾ ਮੈਂ ਨਹੀਂ ਪੜ੍ਹਨਾ, ਬੇਅਰਥ ਐੜਾ ਮੈਂ ਨਹੀਂ ਪੜ੍ਹਨਾ, ਬੇਅਰਥ ਈੜੀ ਮੈਂ ਨਹੀਂ ਪੜ੍ਹਨੀ। ਖੜੇ ਹੋ ਗਏ। ਹੈਰਾਨ ਹੈ ਪੁਰੋਹਿਤ, ਹੈਰਾਨ ਹੈ ਇਹ ਪਾਂਦਾ, ਅਜੀਬੋ ਗਰੀਬ ਬੱਚਾ ਹੈ, ਇੱਕ ਇੱਕ ਅਲਫਾਜ਼ ਦੇ ਅਰਥ ਪੁੱਛਦਾ ਹੈ। ਗਰਜਦੀ ਹੋਈ ਆਵਾਜ਼ ਦੇ ਜਦ ਪਾਂਦੇ ਨੇ ਆਖਿਆ, ਬਾਲਕ, ਤੁਹਾਡੇ ਪਿਤਾ ਨੇ ਮੇਰੇ ਕੋਲ ਤੁਹਾਨੂੰ ਭੇਜਿਆ ਹੈ ਪੜ੍ਹਨ ਲਈ, ਨਾ ਕਿ ਤਰਕ ਕਰਨ ਲਈ, ਨਾ ਕਿ ਪੜ੍ਹਾਉਣ ਲਈ। ਤੁਸੀਂ ਪੜ੍ਹੋ। ਨਾਨਕ ਜੀ ਕਹਿਣ ਲੱਗੇ, ਮੈਂ ਕਦੋਂ ਇਨਕਾਰ ਕੀਤਾ ਹੈ ਪੜ੍ਹਨ ਤੋਂ? ਮੈਂ ਤੇ ਪੜ੍ਹਨਾ ਚਾਹੁੰਦਾ, ਮੈਨੂੰ ਦੱਸੋ ਊੜੇ ਦੇ ਅਰਥ ਅਗਰ ਹੈਗੇ ਨੇ ਤੇ ਮੈਂ ਪੜ੍ਹਾਂ, ਤੇ ਜੇ ਅਰਥ ਹੀ ਨਹੀਂ ਤੇ ਮੈਂ ਕਿਉਂ ਪੜ੍ਹਾਂ? ਕੱਲੇ ਊੜੇ ਦੇ ਕੋਈ ਅਰਥ ਨਹੀਂ, ਕੱਲੇ ਐੜੇ ਦੇ ਕੋਈ ਅਰਥ ਨਹੀਂ, ਕੱਲੇ ਸੱਸੇ ਦੇ ਕੋਈ ਅਰਥ ਨਹੀਂ। ਨਾਨਕ ਜੀ ਕਹਿਣ ਲੱਗੇ, ਪਾਂਦਾ ਜੀ, ਇੱਥੋਂ ਗੱਲ ਸਪਸ਼ਟ ਹੋ ਗਈ, ਅਰਥ ਤੁਹਾਨੂੰ ਆਉਂਦੇ ਨਹੀਂ, ਵਰਨਾ ਹਰ ਅੱਖਰ ਦੇ ਅਰਥ ਨੇ। ਬੇਅਰਥ ਕੋਈ ਅੱਖਰ ਨਹੀਂ ਤੇ ਹਰ ਅੱਖਰ ਕਿਸੇ ਦਿਸ਼ਾ ਦੀ ਤਰਫ ਸੰਕੇਤ ਕਰਦਾ ਹੈ, ਕੋਈ ਇਸ਼ਾਰਾ ਕਰਦਾ ਹੈ, ਔਰ ਉਸ ਅੱਖਰ ਤੋਂ ਚੰਗੇ ਇਸ਼ਾਰੇ ਲਏ ਜਾ ਸਕਦੇ ਨੇ, ਮਾੜੇ ਲਏ ਜਾ ਸਕਦੇ ਨੇ। ਕੀ ਅਰਥ ਨੇ? ਉੱਥੇ ਬੈਠ ਕੇ ਜੋ ਗੁਰੂ ਨਾਨਕ ਨੇ ਇਸ ਮੁਹਾਰਨੀ ਦੇ ਅਰਥ ਲਿਖੇ, ਇਹਨਾਂ ਅੱਖਰਾਂ ਦੇ ਅਰਥ ਲਿਖੇ, ਉਸ ਦਾ ਨਾਂ ਪੱਟੀ ਪੈ ਗਿਆ ਔਰ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੈ। ਆਸਾ ਮਹੱਲਾ ਪਹਿਲਾ, ਪੱਟੀ ਲਿਖੀ। ਬਾਲਕ ਗੁਰੂ ਨਾਨਕ ਨੇ ਅੱਜ ਤਖਤੀ ਲਿਖੀ, ਅੱਜ ਪੱਟੀ ਲਿਖੀ। ਇੱਕ ਇੱਕ ਅੱਖਰ ਕੀ ਸੰਦੇਸ਼ ਦੇ ਰਿਹਾ ਹੈ, ਕੀ ਉਪਦੇਸ਼ ਦੇ ਰਿਹਾ ਹੈ, ਕਿਸ ਪਾਸੇ ਦਾ ਇਸ਼ਾਰਾ ਕਰ ਰਿਹਾ ਹੈ ਔਰ ਕਿਧਰ ਦਾ ਸੰਕੇਤ ਦੇ ਰਿਹਾ ਹੈ। ਸੱਸੇ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹਿ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਸੱਸਾ ਐ ਪਾਂਦਾ ਜੀ ਇਹ ਉਪਦੇਸ਼ ਕਰ ਰਿਹਾ ਹੈ ਕਿ ਸਾਰੀ ਸ੍ਰਿਸ਼ਟੀ ਉਸ ਪ੍ਰਭੂ ਨੇ ਸਾਜੀ ਹੈ ਔਰ ਜੋ ਸੇਵਾ ਦੇ ਵਿੱਚ ਜੁਟ ਗਏ, ਸੱਸੇ ਤੋਂ ਪ੍ਰੇਰਣਾ ਲੈ ਕੇ ਸਿਮਰਨ ਦੇ ਵਿੱਚ ਜੁਟ ਗਏ, ਸੱਸੇ ਤੋਂ ਪ੍ਰੇਰਣਾ ਲੈ ਕੇ ਜੋ ਸੇਵਾ ਦੇ ਵਿੱਚ ਜੁਟ ਗਏ, ਸੰਸਾਰ ਤੇ ਆਇਆ ਉਹਨਾਂ ਦਾ ਸਫਲ ਹੋਇਆ। ਕੀ ਪੜ੍ਹਿਆ ਉਸਨੇ ਸੱਸਾ ਜਿਸਨੇ ਸੇਵਾ ਨਾ ਕੀਤੀ, ਸਿਮਰਨ ਨਾ ਕੀਤਾ। ਪਾਂਦਾ ਜੀ ਇੱਕ ਇੱਕ ਅੱਖਰ ਪ੍ਰੇਰਦਾ ਪਿਆ ਹੈ, ਇੱਕ ਇੱਕ ਅੱਖਰ ਕਿਸੇ ਦਿਸ਼ਾ ਦੀ ਤਰਫ ਸੰਕੇਤ ਕਰਦਾ ਹੈ।
ਇਹ ਪਾਂਧਾ ਬਿਸਮਾਦ ਹੋਇਆ, ਅਚਰਜਤਾ ਦੀ ਦੁਨੀਆ 'ਚ ਖੋ ਗਿਆ। ਇਹ ਛੋਟਾ ਜਿਹਾ ਬਾਲਕ ਇਤਨੀ ਅਗੰਮੀ ਗੱਲ, ਇਤਨੀ ਅਥਾਹ ਗੱਲ, ਇਤਨੀ ਬੁਲੰਦ ਗੱਲ। ਇੱਕ ਹੱਥ ਨਾਲ ਗੁਰੂ ਨਾਨਕ ਦੀ ਬਾਂਹ ਪਕੜ ਲਈ, ਦੂਜੇ ਹੱਥ ਨਾਲ ਗੁਰੂ ਨਾਨਕ ਦੇ ਚਰਨਾਂ ਨੂੰ ਛੋਇਆ ਹੈ। ਬਾਲਕ ਨਾਨਕ ਕਹਿੰਦੇ ਨੇ, ਪਾਂਦਾ ਜੀ, ਤੁਸੀਂ ਮੇਰੇ ਪੈਰ ਛੂੰਹਦੇ ਹੋ? ਹਾਂ, ਇਸ ਵਾਸਤੇ ਛੂੰਹਦੇ ਹਾਂ, ਇਹ ਪੈਰ ਪ੍ਰਭੂ ਦੇ ਮਾਰਗ ਤੇ ਨੇ। ਇਹ ਹੱਥ ਮੈਂ ਇਸ ਵਾਸਤੇ ਪਕੜਿਆ ਹੈ, ਇਹਨਾਂ ਹੱਥਾਂ ਵਿੱਚ ਪ੍ਰਭੂ ਦਾ ਦਾਮਨ ਹੈ, ਪ੍ਰਭੂ ਦਾ ਪੱਲਾ ਹੈ। ਬਾਂਹ ਪਕੜ ਕੇ ਇਹ ਪਾਂਦਾ ਪਿਤਾ ਕਲਿਆਣ ਦਾਸ ਪਾਸ ਲੈ ਗਿਆ ਤੇ ਕਾਲੂ ਜੀ ਸਮਝ ਗਏ। ਪਾਂਦਾ ਜੀ, ਤੁਹਾਡਾ ਚਿਹਰਾ ਦੱਸਦਾ ਪਿਆ ਹੈ ਕਿ ਗੁਰੂ ਨਾਨਕ ਤੁਹਾਡੇ ਕੋਲ ਵੀ ਪੜ੍ਹ ਨਹੀਂ ਸਕੇ, ਜੈਸੇ ਕਿ ਮੌਲਵੀ ਕੋਲ ਨਹੀਂ ਪੜ੍ਹ ਸਕੇ। ਮੌਲਵੀ ਵੀ ਗਿਲਾ ਹੀ ਕਰਨ ਆਇਆ ਸੀ, ਤੁਸੀਂ ਵੀ ਗਿਲਾ ਹੀ ਕਰਨ ਆਏ ਹੋਵੋਗੇ। ਨਹੀਂ, ਮੈਂ ਗਿਲਾ ਕਰਨ ਨਹੀਂ ਆਇਆ, ਮੈਂ ਤੇ ਪਟਵਾਰੀ ਜੀ ਇਹ ਦੱਸਣ ਆਇਆ ਕਿ ਗੁਰੂ ਨਾਨਕ ਕੋਲੋਂ ਪੜ੍ਹ ਲੈਣਾ ਚਾਹੀਦਾ ਹੈ। ਇਹ ਪੜ੍ਹਨ ਲਈ ਨਹੀਂ ਆਇਆ, ਇਹ ਜਗਤ ਨੂੰ ਪੜ੍ਹਾਉਣ ਲਈ ਆਇਆ ਹੈ। ਮੈਂ ਤੇ ਥੋੜ੍ਹੇ ਜਿਹਿਆਂ ਬੋਲਾਂ ਦੇ 'ਚ ਹੀ ਅੱਜ ਬਹੁਤ ਕੁਝ ਪੜ੍ਹ ਲਿਆ, ਬਹੁਤ ਕੁਝ ਪੜ੍ਹ ਲਿਆ। ਔਰ ਪਿਤਾ ਕਲਿਆਣ ਦਾਸ ਨੂੰ ਸੰਬੋਧਨ ਕਰਦਿਆਂ ਹੋਇਆ ਪਾਂਦਾ ਕਹਿੰਦਾ ਹੈ, ਮੈਂ ਤੇ ਅੱਜ ਪੜ੍ਹਾ ਲਿਖਾ ਬਣਿਆ, ਨਹੀਂ ਤੇ ਮੈਂ ਇਤਨੀ ਜ਼ਿੰਦਗੀ ਅਨਪੜ੍ਹਤਾ ਦੇ ਵਿੱਚ ਬਤੀਤ ਕਰ ਦਿੱਤੀ। ਅੱਜ ਮੈਨੂੰ ਦੱਸਿਆ ਬਾਲਕ ਨਾਨਕ ਨੇ ਕਿ ਇੱਕ ਇੱਕ ਅੱਖਰ ਕਿਸ ਦਿਸ਼ਾ ਦੀ ਤਰਫ ਸੰਕੇਤ ਕਰਦਾ ਹੈ। ਅੱਜ ਪਤਾ ਚੱਲਿਆ ਕਿ ਸੱਸਾ ਪੜ੍ਹਿਆ ਹੋਇਆ ਉਸ ਮਨੁੱਖ ਦਾ ਬੇਮਾਇਨੀ ਹੈ ਜਿਹਨੇ ਸਿਮਰਨ ਨਹੀਂ ਕੀਤਾ, ਜਿਹਨੇ ਸੇਵਾ ਨਹੀਂ ਕੀਤੀ, ਜਿਸ ਦਾ ਚਿੱਤ ਪ੍ਰਭੂ ਦੇ ਚ ਜੋ ਹੈ ਨਹੀਂ ਜੁੜਿਆ। ਇੱਕ ਇੱਕ ਅੱਖਰ ਸ਼ੁਭ ਗੁਣਾਂ ਦੀ ਤਰਫ ਪ੍ਰੇਰਦਾ ਹੈ, ਇੱਕ ਇੱਕ ਅੱਖਰ ਪ੍ਰਭੂ ਦੇ ਮਾਰਗ ਦੀ ਤਰਫ ਜੋ ਹੈ ਪ੍ਰੇਰਦਾ ਹੈ। ਸਾਹਿਬ ਗੁਰੂ ਨਾਨਕ ਜਿੱਥੇ ਬੈਠਦੇ ਨੇ, ਬੈਠਣ ਨਾਲ ਉਹ ਥਾਂ ਇਬਾਦਤਗਾਹ ਬਣ ਜਾਂਦੀ ਹੈ, ਧਰਮ ਮੰਦਰ ਬਣ ਜਾਂਦੀ ਹੈ। ਇਹ ਠੀਕ ਹੀ ਆਖਿਆ ਗਿਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਆਪ ਘਰ ਵਿੱਚ ਖੇਡਦੇ ਸਨ, ਘਰ ਮੰਦਰ ਬਣ ਗਿਆ ਸੀ। ਆਪ ਬੱਚਿਆਂ ਨਾਲ ਖੇਡਦੇ ਸਨ ਤਾਂ ਖੇਡਣ ਦਾ ਸਥਾਨ ਮੰਦਰ ਬਣ ਗਿਆ। ਆਪਨੇ ਪਾਂਦੇ ਕੋਲ ਵਿਦਿਆਲੇ ਵਿੱਚ ਸਿੱਖਿਆ ਪ੍ਰਾਪਤੀ ਦੀ ਥਾਂ ਤੇ ਜਦ ਸਿੱਖਿਆ ਦਿੱਤੀ ਤਾਂ ਵਿਦਿਆਲਾ ਵੀ ਮੰਦਰ ਬਣ ਗਿਆ, ਧਾਰਮਿਕ ਮੰਦਰ ਬਣ ਗਿਆ, ਪ੍ਰਭੂ ਦਾ ਮੰਦਰ ਬਣ ਗਿਆ। ਦਰਅਸਲ ਗੁਰੂ ਨਾਨਕ ਜਿੱਥੇ ਬੈਠਦੇ ਨੇ, ਬੈਠਣ ਨਾਲ ਹੀ ਧਰਮ ਮੰਦਰ ਉਸਰ ਜਾਂਦਾ ਹੈ, ਧਰਮ ਦੀ ਚਰਚਾ ਆਉਂਦੀ ਹੈ, ਧਰਮ ਦਾ ਆਦਾਨ ਪ੍ਰਦਾਨ ਹੁੰਦਾ ਹੈ ਔਰ ਧਾਰਮਿਕ ਗੁਣ ਦੂਜਿਆਂ ਦੇ ਅੰਦਰ ਉਜਾਗਰ ਹੋ ਜਾਂਦੇ ਨੇ। ਵਾਸਤਵਿਕ ਆਪ ਚਲਦੇ ਫਿਰਦੇ ਧਾਰਮਿਕ ਮੰਦਰ ਸਨ। ਪਰ ਪਿਤਾ ਨਿਰਾਸ਼ ਹੋਏ, ਕਿਉਂਕਿ ਪਿਓ ਦੇ ਅੰਦਰ ਇੱਕ ਮੋਹ ਵੀ ਆਉਂਦਾ ਹੈ, ਮਮਤਾ ਵੀ ਆਉਂਦੀ ਹੈ ਔਰ ਪਿਤਾ ਬੱਚੇ ਪ੍ਰਤੀ ਇਹ ਚਿੰਤਾ ਵੀ ਰੱਖਦਾ ਹੈ ਕਿ ਉਸ ਦਾ ਭਵਿਸ਼ ਉਜਵਲ ਹੋਵੇ, ਉਸ ਦਾ ਭਵਿਸ਼ ਮਹਾਨ ਹੋਵੇ। ਇਹ ਠੀਕ ਹੈ ਕਿ ਸੰਤ ਭਾਵੇਂ ਪੂਜੇ ਜਾਂਦੇ ਰਹੇ ਨੇ ਸਾਡੇ ਦੇਸ਼ ਦੇ ਵਿੱਚ, ਧਾਰਮਿਕ ਬੰਦਿਆਂ ਦਾ ਸਤਿਕਾਰ ਰਿਹਾ ਹੈ, ਲੇਕਿਨ ਦਿਲੋਂ ਕਤਈ ਮਨੁੱਖ ਨੇ ਐਸਾ ਨਹੀਂ ਚਾਹਿਆ ਕਿ ਮੇਰੇ ਘਰ ਕੋਈ ਸੰਤ ਪੈਦਾ ਹੋਵੇ, ਕੋਈ ਭਗਤ ਪੈਦਾ ਹੋਵੇ। ਉਸ ਦਾ ਇੱਕ ਕਾਰਨ ਵੀ ਸੀ ਕਿ ਇਤਨੇ ਭੇਖਧਾਰੀ ਸੰਤ ਹੋਏ ਔਰ ਉਹਨਾਂ ਕਾਰਨ ਇਤਨੇ ਬੱਚੇ ਰੁਲੇ, ਇਤਨੀਆਂ ਇਸਤਰੀਆਂ ਦੇ ਸੁਹਾਗ ਰੁਲੇ ਔਰ ਇਤਨੇ ਮਾਂ-ਬਾਪ ਦੀ ਮਮਤਾ ਕੁਚਲੀ ਗਈ ਕਿ ਪੁੱਤਰ ਸੰਤ ਹੋਵੇ ਇਹ ਮਾਂ-ਬਾਪ ਦੀ ਚਾਹਤ ਹੀ ਨਾ ਰਹੀ, ਇਹ ਪਤਨੀ ਦੀ ਇੱਛਾ ਹੀ ਨਾ ਰਹੀ। ਲੇਕਿਨ ਜਗਤ ਗੁਰੂ ਬਾਬਾ ਇੱਕ ਐਸੇ ਸੰਤ, ਇੱਕ ਐਸੇ ਮਹਾਪੁਰਸ਼ ਆਮ ਜਗਤ ਦੀ।